ਗੁਰਦਾਸਪੁਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਸਾਂਝੇ ਆਪਰੇਸ਼ਨ ਦੌਰਾਨ ਗੁਰਦਾਸਪੁਰ ਤੇ ਦੀਨਾਨਗਰ ਸੀਆਈਏ ਸਟਾਫ ਨਾਲ ਨਾਕੇ ਦੌਰਾਨ ਕੁਝ ਵਿਅਕਤੀਆਂ ਨੂੰ ਪਿਸਤੌਲ ਤੇ ਮੈਗਜ਼ੀਨ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਹੈੱਡਕੁਆਰਟਰ ਵਿੱਚ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹਨਾਂ ਤੋਂ ਕਈ ਹੋਰ ਖੁਲਾਸੇ ਹੋ ਸਕਦੇ ਨੇ। ਐਸਐਸਪੀ ਨੇ ਦੱਸਿਆ ਕਿ ਮਾਸਟਰਮਾਈਂਡ ਬਟਾਲਾ ਵਾਸੀ ਮਨੀ ਸਿੰਘ ਬਾਰੇ ਸਾਰੇ ਗਰੋਹ ਦਾ ਨੈਟਵਰਕ ਚਲਾਉਂਦਾ ਸੀ, ਜਿਸ ਉੱਪਰ ਸ਼ਿਵ ਸੈਨਾ ਨੇਤਾ ਦੇ ਭਰਾ ਮੁਕੇਸ਼ ਨਈਅਰ ਦਾ ਕਤਲ ਮਾਮਲਾ ਚੱਲ ਰਿਹਾ।
ਅ, ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਅ, ਪੁਲਿਸ ਵੱਲੋਂ ਜਿਹੜਾ ਪਨਿਆੜ ਬਾਈਪਾਸ ਹੈ, ਉੱਥੇ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਦੌਰਾਨੇ ਚੈਕਿੰਗ ਤਿੰਨ ਸਸਪੈਕਟਡ ਬੰਦੇ ਜਿਹੜੇ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਉਹਨਾਂ ਦੇ ਕੋਲੋਂ ਅ, ਪੁਲਿਸ ਨੂੰ ਦੋ ਵੈਪਨ, ਨਾਜਾਇਜ਼ ਪਿਸਟਲ ਜਿਹੜੇ ਆ, ਉਹ ਬਰਾਮਦ ਹੋਏ ਤੇ ਦੋ ਰਾਊਂਡ ਅਤੇ ਡੇਢ ਗ੍ਰਾਮ ਹੈਰੋਇਨ ਤੇ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ ਜਿਹੜੀ ਹੈ, ਉਹ ਬਰਾਮਦ ਹੋਈ ਸੀ। ਉਹ ਵਰਨਾ ਕਾਰ ਦੇ ਵਿੱਚ ਉਹ ਸ- ਅ, ਸਵਾਰ ਸੀਗੇ। ਉਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ, ਫਿਰ ਪਰਚਾ ਰਜਿਸਟਰ ਵੀ ਹੋਇਆ। ਅ, ਗਿਆਰਾਂ ਨੰਬ ਗਿਆਰਾਂ ਇੱਕ ਦੋ ਹਜ਼ਾਰ ਚੌਵੀ ਦੀ ਐਫ ਆਈ ਆਰ ਨੰਬਰ ਦੋ ਥਾਣਾ ਦੀਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ। ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਅ, ਬੰਦੇ ਜਿਹੜੇ ਸੀਗੇ, ਇਹਨਾਂ ਨੇ ਹਥਿਆਰ ਇੱਕ ਮਨੀ ਮਾਊ ਨਾਮ ਦਾ ਜਿਹੜਾ ਬੰਦਾ ਹੈ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ, ਉਹਦੇ ਕੋਲੋਂ ਇਹ ਹਥਿਆਰ ਲਏ ਸੀ ਤੇ ਅ, ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਣੀ ਨੂੰ ਵੀ ਅਰੈਸਟ ਕੀਤਾ ਹੈ। ਖਰਾਲਾ ਟੀ ਪੁਆਇੰਟ ਤੇ ਅ, ਜਿਹੜਾ ਉਹਦੀ ਅਰੈਸਟ ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ, ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਹੈ, ਉਹਨੂੰ ਵੀ ਅਰੈਸਟ ਕੀਤਾ ਹੈ। ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨ- ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁੱਲ ਨੌ ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਅ, ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ, ਉਹ ਬਰਾਮਦ ਹੋਏ। ਸੋ ਇਹ ਚੀਜ਼ ਇਹ, ਅ, ਜਿਹੜੇ ਪੰਜ ਵੈਪਨ ਔਰ ਟੋਟਲ ਜਿਹੜੇ ਹੈ ਨੌ ਵੈਪਨ ਬਰਾਮਦ ਹੋਏ ਹੈ, ਪੈਂਤੀ ਰਾਊਂਡ ਜਿੰਦਾ ਰਾਊਂਡ ਬਰਾਮਦ ਹੋਏ ਹੈ, ਦਸ ਮੈਗਜ਼ੀਨਸ ਮਿਲੀ ਹੈ। ਸੋ ਅ, ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਪੰਜਵਾਂ ਦੇ ਅਗੇਂਸਟ ਪਰਚੇ ਰਜਿਸਟਰਡ ਹੈ ਪਹਿਲਾਂ ਵੀ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲਿਆ ਗਿਆ।
ਸਰ, ਇਹਦੇ ਵਿੱਚ ਕਿਸੇ ਦੂਸਰੇ ਸ਼ਿਵ ਸੈਨਾ ਨੇਤਾ ਦੇ ਕਤਲ ਦਾ ਆਰੋਪੀ ਵੀ ਸ਼ਾਮਲ ਆ ਜੀ?
ਹੂੰ ਮਣੀ ਮਾਊ ਜਿਹੜਾ ਹੈਗਾ, ਇਹਦੇ ਤੇ ਅ, ਪਹਿਲਾਂ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ। ਇਹਨੇ ਇੱਕ ਮੁਕੇਸ਼ ਨਈਅਰ ਨਾਮ ਦੇ ਬ੍ਰ- ਅ, ਅ, ਵਿਅਕਤੀ ਦਾ ਕਤਲ ਕੀਤਾ ਸੀ, ਜੋ ਕਿ ਇੱਕ ਸ਼ਿਵ ਸੈਨਾ ਦੇ ਲੀਡਰ ਦਾ ਬ੍ਰਦਰ ਸੀ। ਤੇ ਇਹ ਇਹਨਾਂ ਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ, ਜਿਸ ਕਰਕੇ ਇਹ ਜੇਲ੍ਹ ਗਿਆ ਸੀ। ਚਾਰ ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟੇ ਆ। ਜੇਲ੍ਹ ਦੇ ਵਿੱਚੋਂ ਇਹ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਰਿਹਾ ਹੋਇਆ। ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ, ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ, ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ। ਉਹ ਲਿੰਕਸ ਕਰਕੇ ਹੀ ਇਹ ਅ, ਜੋ ਹੈ ਬਾਹਰ ਆ ਕੇ ਅ, ਫਿਰ ਇਸਨੇ ਆਪਣਾ ਕ੍ਰਿਮੀਨਲ ਜਿਹੜੀ ਗਤੀਵਿਧੀ ਹੈ, ਉਹ ਸ਼ੁਰੂ ਕਰਤੀ।
ਸਰ, ਸਾਰਾ ਗਰੁੱਪ ਨਾਲ ਜੇਲ੍ਹ 'ਚ ਹੀ ਬਣਿਆ ਜੀ?
ਹਾਂ, ਨਹੀਂ, ਕੁਛ ਇਹਦੇ ਜੇਲ੍ਹ ਦੇ ਵਿੱਚ ਵੀ ਸੀਗੇ, ਕੁਛ ਇਹਦੇ ਪਹਿਲਾਂ ਦੇ ਵੀ ਸਾਥੀ ਹੈ, ਕਿਉਂਕਿ ਜੋ ਮਹਿਤਾਬ ਸਿੰਘ ਇਹਦੇ ਤੇ ਦੋ ਹਜ਼ਾਰ ਦੇ ਵਿੱਚ ਵੀ ਪਰਚਾ ਰਜਿਸਟਰਡ ਹੈ। ਤੋਂ ਪਿਛਲੇ ਬਾਈ ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ, ਲੇਟੈਸਟ ਦੋ ਹਜ਼ਾਰ ਬਾਈ ਦਾ ਵੀ ਹੈ।
ਉਹਦਾ ਉਹਦਾ ਪਿਓ ਵੀ ਕ੍ਰਿਮੀਨਲ ਵਾਲਾ ਮਹਿਤਾਬ ਦਾ?
ਹਾਂਜੀ, ਮਹਿਤਾਬ ਪਿਓ ਦਾ ਨਾਮ ਹੈ, ਉਹਦਾ ਪੁੱਤਰ ਹੈਗਾ ਕਵਲਜੀਤ, ਉਹ ਵੀ ਕ੍ਰਿਮੀਨਲ ਹੈਗਾ, ਉਹਦੇ ਅਗੇਂਸਟ।
ਦੋਨੇ ਇਸ ਕੇਸ ਦੇ ਆਰੋਪੀ ਹਨ?
ਹਾਂਜੀ, ਦੋਨੋਂ ਇਸ ਕੇਸ ਦੇ ਵਿੱਚ ਆਰੋਪੀ ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ ਐਨ ਡੀ ਪੀ ਐਸ ਦਾ ਕ੍ਰਾਈਮ ਕੀਤਾ ਸੀ, ਉੱਥੇ ਇਹਨਾਂ ਦੇ ਅਗੇਂਸਟ ਐਫ ਆਈ ਆਰ registered ਹੈ ਤਿੰਨੋਂ ਦੇ ਅਗੇਂਸਟ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਰੰਜਿਸ਼ ਸੀ, ਫਿਰ ਕੋਈ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ?
ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ, ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਵੀ ਸੀਗੀ ਤੇ ਇਹ ਹਥਿਆਰ ਅੱਗੇ ਵੇਚਣਾ ਵੀ ਚਾਹ ਰਹੇ ਸੀ, ਹੋਰਾਂ ਨੂੰ ਵੀ ਸਪਲਾਈ ਕਰਨਾ ਚਾਹ ਰਹੇ ਸੀ, ਜਿਹਨੂੰ ਰੋਕਤਾ ਗਿਆ।
ਸਰ, ਇਹਨਾਂ ਕੋਲ ਮਹਿਲਾ ਵੀ ਸ਼ਾਮਲ ਇਹਨਾਂ ਨਾਲ ਕੇਸ ਕੇਸ ਵਿੱਚ, ਉਹਦਾ ਕੀ ਰੋਲ ਸੀ?
ਇੱਕ ਮਹਿਲਾ ਅ, ਸ਼ਾਮਿਲ ਸੀਗੀ, ਉਹ ਅ, ਜਿਹੜੀ ਹੈ ਪੇਮਾ ਨਾਮ ਦੀ ਇਹਨਾਂ ਦੀ ਸਾਥੀ ਸੀ। ਅ, ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਨਹੀਂ ਆਇਆ ਸਾਹਮਣੇ, ਬਟ ਉਹ ਇਹਨਾਂ ਦੀ ਸਾਥੀ ਹੀ ਹੈਗੀ, ਉਹ ਇਹਨਾਂ ਦੇ ਨਾਲ ਸੀਗੀ।
ਸਰ, ਕਿੰਨੇ ਕੁ ਪੈਸੇ ਜਿਹੜੇ ਆ ਉਹ ਬਣਦੇ ਸੀ ਉਹਦੇ, ਜਿਹੜਾ ਹਥਿਆਰ ਇਹਨਾਂ ਨੇ?
ਨਹੀਂ, ਇਹ ਦਾ ਬੇਸਿਕਲੀ ਜਿਹੜਾ ਉੱਥੋਂ ਸਸਤੇ ਦੇ ਵਿੱਚ ਲਾਉਂਦੇ ਸੀ, ਇੱਥੇ ਆਪਣਾ ਕਮਿਸ਼ਨ ਵਗੈਰਾ ਵੀ ਕਮਾ ਰਹੇ ਸੀ ਇਹਦੇ ਵਿੱਚ, ਸੋ ਉਹ ਵੀ ਇੱਕ ਐਂਗਲ ਸੀਗਾ, ਬਟ ਇਹਨਾਂ ਦੀ ਆਪਣੀ ਰੰਜਿਸ਼ਬਾਜੀ ਵੀ ਸੀਗੀ, ਤਾਂ ਇਹ ਹਥਿਆਰ ਡੈਫੀਨਿਟਲੀ ਕਿਤੇ ਨਾ ਕਿਤੇ ਯੂਜ਼ ਹੋਣਾ ਸੀ ਔਰ ਕੋਈ ਵੱਡੇ ਕ੍ਰਾਈਮ ਨੂੰ ਅੰਜਾਮ ਦੇਣਾ ਸੀ।
ਸਰ, ਕੀ ਲੱਗਦਾ ਕਿ ਕੀ ਲੱਗਦਾ ਕਿ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਆ ਜੀ?
ਇਹਨਾਂ ਦੇ ਵਿੱਚੋਂ ਇਹਨਾਂ ਦਾ ਸਾਥੀ ਹੋਰ ਅ- ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਆ, ਤਾਂ ਉਹ ਪੰਜ ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਆ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ, ਬਟ ਵੈਪਨ ਜਿੰਨੇ ਆਏ ਸੀ ਅਸੀਂ ਉਹ ਲਗਭਗ ਸਾਰੇ ਬਰਾਮਦ ਕਰ ਲਏ ਹਨ।
ਠੀਕ ਠੀਕ।
Thank you sir.
Thank you.